ਮੇਰਾ ਨਾਮ ਕਾਰਜ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਨੁਮਾਇੰਦਾ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ ਜੀ?
ਮਸਲਾ ਇਹ ਆ ਵੀ ਆਹ ਸਾਡਾ ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ, ਇਹਦੇ ਉੱਤੇ ਜਿੰਨਾ ਵੀ ਬੇਈਮਾਨੀ ਦਾ ਕੰਮ ਹੈ, ਉਹ ਸਾਰਾ ਹੀ ਹੋ ਰਿਹਾ। ਪਹਿਲਾਂ ਅਸੀਂ ਇੱਥੇ ਧਰਨਾ ਲਾਇਆ ਸੀ ਤੇ ਉਦੋਂ ਇਹਨਾਂ ਨੂੰ ਅਸੀਂ ਆਹ ਕਮਰੇ ਵਿਖਾਏ ਆ। ਜੇ ਸਾਡੇ ਤੇ ਯਕੀਨ ਨਹੀਂ ਗਾ ਤੇ ਕਮਰਿਆਂ ਉੱਤੋਂ ਮਾੜਾ ਜਿਹਾ ਸੀਮੈਂਟ ਲਾ ਕੇ ਥੱਲਿਓਂ ਇੱਟ ਵੇਖੀ ਜਾਵੇ, ਸਭ ਤੋਂ ਗੰਦੀ ਤੇ ਸਭ ਤੋਂ ਮਾੜੀ ਇੱਟ ਇੱਥੇ ਲੱਗੀ ਆ। ਬਾਕੀ ਆ ਤੁਹਾਡੇ ਸਾਹਮਣੇ ਪਲੇਟਫਾਰਮ ਬਣਿਆ, ਉੱਤੋਂ ਜਿਹੜਾ ਹੈ ਬਿਲਕੁਲ ਇਹਨਾਂ ਪੋਚਾ ਪਾਚੀ ਕਰਤੀ ਆ। ਜਿਹੜੀਆਂ ਕੰਧਾਂ ਨੇ, ਅਜੇ ਮੀਂਹ ਨਹੀਂ ਪਿਆ। ਸਾਡਾ ਮੀਂਹ ਪਿੰਡ ਆ ਜਿਹੜਾ, ਉਹਦੇ ਆ ਜਿਹੜਾ ਤੁਹਾਡੇ ਸਾਹਮਣੇ ਬਾਜ਼ਾਰ ਆ, ਬਾਜ਼ਾਰ ਦੇ ਵਿੱਚ ਪਾਣੀ ਆਇਆ ਪੂਰਾ ਖਲੋ ਜਾਂਦਾ ਹੈ ਜਦੋਂ ਮੀਂਹ ਪੈਂਦਾ ਹੈ। ਤੇ ਇੱਥੇ ਅਜੇ ਮੀਂਹ ਪਿਆ ਹੀ ਨਹੀਂਗਾ ਤੇ ਸਾਰੀ ਕੰਧ ਜਿਹੜੀ ਆ ਉਹ ਡਿੱਗ ਪਈ ਆ। ਜਦੋਂ ਡਿੱਗ ਪਈ ਆ ਤੇ ਹੁਣ ਇਹਨੂੰ ਦੱਸੋ ਵੀ ਸਰਕਾਰ ਜਿਹੜੀ ਆ ਉਹ ਦੇਖ ਨਹੀਂ ਸਕਦੀ ਵੀ ਇਹ ਕੀ ਹੋ ਰਿਹਾ? ਬਾਕੀ ਵੇਖੋ, ਇਹ ਦੁਬਾਰਾ ਫਟਾਫਟ ਇਹ ਸੀਮੈਂਟ ਲਾ ਕੇ ਮਾਸਾ ਮੂਸਾ ਤੇ ਫਿਰ ਦੁਬਾਰਾ ਬਣਾ ਰਿਹਾ। ਇਹਦੇ ਵਿੱਚ ਪੂਰਾ ਮਟੀਰੀਅਲ ਨਹੀਂ ਪੈਂਦਾ। ਜੇ ਮਟੀਰੀਅਲ ਪਵੇ ਤੇ ਆਹ ਸਾਡੀਆਂ ਛੱਪੜ ਦੇ ਵਿੱਚ ਕੰਧਾਂ ਆਈਆਂ, ਉਹ ਕਿਉਂ ਨਹੀਂ ਡਿੱਗਦੀਆਂ? ਇਹ ਕਿਉਂ ਡਿੱਗਦੀ ਆ?
ਇਹ ਕਿੱਦਣ ਦੀ ਹੋਈ ਕੰਧ ਤੇ ਡਿੱਗੀ ਹੈ ਜੀ?
ਇਹ ਡਿੱਗੀ ਆ, ਇਹ ਹੋਈ ਤਾਂ ਐਰਕੀ ਆ, 2 ਕੁ ਮਹੀਨੇ ਹੋਏ ਆ।
ਹਫ਼ਤਾ ਹੋ ਗਿਆ ਡਿੱਗੀ, ਮੀਂਹ ਤੋਂ ਪਹਿਲਾਂ ਡਿੱਗੀ।
ਤੇ ਡਿੱਗੀ ਮੀਂਹ ਤੋਂ ਪਹਿਲਾਂ, ਹਫ਼ਤਾ ਹੋ ਗਿਆ, ਮੀਂਹ ਤੋਂ ਪਹਿਲਾਂ ਡਿੱਗ ਪਈ ਆ। ਤੇ ਦਵਾ ਦਵ ਵੇਖੋ ਬਣਾ ਰਹੇ ਆ, 200-300 ਮੀਟਰ ਆ।
ਹੁਣ ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਆ ਵੀ ਜਿਹੜਾ ਇਹ ਸਰਕਾਰ ਆ, ਉਹ ਮਾੜਾ ਦੇਖੇ, ਡੀਸੀ ਵੇਖੇ, ਜਿਹੜਾ ਐਸਡੀਐਮ ਦੇਖੇ, ਸਾਰੇ ਵੇਖਣ। ਉੱਪਰ ਵੇਖੋ ਤੁਸੀਂ, ਆਹ ਵੇਖੋ ਥੱਲੇ ਗੈਪ ਆ, ਉਹਦੇ ਥੱਲੇ ਮਿੱਟੀ ਹੈ ਨਹੀਂ ਗੀ। ਇਹ ਕਿਸ ਤਰ੍ਹਾਂ ਕੰਮ ਚੱਲੂਗਾ? ਜੇ ਮਿੱਟੀ ਉੱਤੇ ਕੋਈ ਭਾਰੀ ਚੀਜ਼ ਆਈ, ਹੇਠਾਂ ਬਹਿ ਗਿਆ ਤੇ ਕੱਲ੍ਹ ਨੂੰ ਇਹ ਆਖਣਗੇ ਸਾਡਾ ਕੀ ਕਸੂਰ ਆ, ਉਹ ਤਾਂ ਬਣਾਉਣ ਵਾਲੇ ਚਲੇ ਗਏ ਨੇ। ਇਸ ਕਰਕੇ ਸਾਡੀ ਬੇਨਤੀ ਆ ਵੀ ਇਹਨੂੰ ਡੀਸੀ, ਐਸਡੀਐਮ ਸਾਰੇ ਵੇਖਣ, ਮਹਿਕਮਾ ਵੇਖੇ ਇਹਨੂੰ ਤੇ ਕੀ ਬਣ ਰਿਹਾ ਹੈ। ਇਸ ਕਰਕੇ ਸਾਡੀ ਪਿੰਡ ਵੱਲੋਂ ਸ਼ਿਕਾਇਤ ਆ ਵੀ ਇਹ ਸਾਰਾ ਕੰਮ ਜਿਹੜਾ ਉਹ ਦੋ ਨੰਬਰ ਦਾ ਹੋ ਰਿਹਾ। ਜਿਹੜਾ ਸੀਮੈਂਟ ਆ ਉਹ ਪਾ ਨਹੀਂ ਰਹੇ ਤੇ ਰੇਤਾ ਨਾਲ ਇਹ ਕੰਧਾਂ ਹੋ ਰਹੀਆਂ। ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਬਾਈ ਤੁਹਾਡਾ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਵਾਈਸ ਪ੍ਰਧਾਨ ਪੰਜਾਬ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ ਜੀ?
ਅੱਜ ਹੀ ਜਿਹੜਾ ਮਸਲਾ ਇੱਥੇ ਘਰਿਆਲੇ ਸਟੇਸ਼ਨ ਤੇ ਜਿਹੜਾ ਵਾ ਕੋਈ ਨਵਾਂ ਸਟੇਸ਼ਨ ਬਣ ਰਿਹਾ ਜਿਹੜਾ ਪਲੇਟਫਾਰਮ ਜਿਹਨੂੰ ਕਹਿੰਦੇ ਆ। ਪਹਿਲਾਂ ਤੇ ਉਹ ਪਿੱਛੇ ਕਮਰੇ ਜਿਹੜੇ ਨੇ ਉਹ ਬਣੇ ਆ, ਉਦਣ ਉਹ ਦਿਖਾਈ ਸਾਰੀ ਪੀਲੀ ਇੱਟ। 1/6 ਦਾ ਜਾਂ 2/6 ਦਾ ਸੀਮੈਂਟ ਲਾਉਣ ਡਏ ਆ ਇਹ। 6 ਬੱਠਲ ਰੇਤਾ ਦੇ ਤੇ ਇੱਕ ਬੱਠਲ ਸੀਮੈਂਟ ਦਾ। ਇੱਟ ਜਿਹੜੀ ਆ ਸਭ ਤੋਂ ਨਿਕੰਮੀ ਇੱਟ ਜਿਹੜੀ ਆ ਇਸ ਸਟੇਸ਼ਨ ਦੀ ਉਹਦੀ, ਜਿਹੜੀ ਗਲੀਆਂ 'ਚ ਕਿਤੇ ਵੀ ਨਹੀਂ ਕੋਈ ਲਾਉਂਦਾ, ਫਰੀ ਵੀ ਨਹੀਂ ਖੜਦਾ, ਉਹ ਇੱਟ ਇੱਥੇ ਆ ਰਹੀ ਆ।
ਆਹ ਵੇਖੋ, ਦੀਵਾਰ ਕੀਤੀ ਆ, ਤਕਰੀਬਨ 200-250 ਮੀਟਰ ਦੀਵਾਰ ਆ ਨਾਲ ਨਾਲ। ਇਹ ਪਰਸੋਂ ਬਾਰਿਸ਼ ਨਾਲ ਇੱਕੇ ਦਿਨ ਸਾਰੀ ਦੀ ਸਾਰੀ ਡਿੱਗ ਪਈ ਆ। ਇਹ ਆਪਣਾ ਆਪ ਛਪਾਉਣ ਦਿਆਂ ਮਾਰਾ ਜਲਦੀ ਤੋਂ ਜਲਦੀ ਕਰ ਰਿਹਾ। ਥੱਲੇ ਵੇਖੋ ਗੈਪ, ਇਹ ਗੈਪ ਦੱਸੋ ਇਹ ਕਿੰਨੇ ਭਰਨਾ ਇਹਨਾਂ ਦਾ ਗੈਪ? ਕੱਲ ਨੂੰ ਸਟੇਸ਼ਨ ਤੇ ਕੋਈ ਵਜਨਦਾਰ ਚੀਜ਼ ਆ ਗਈ ਤੇ ਉਹਨੇ ਸਾਰਾ ਜਿਹੜਾ ਵਾ ਉਤੋਂ ਲੈਂਟਰ ਬਹਿ ਜਾਣਾ, ਕਿਉਂਕਿ ਲੈਂਟਰ ਜਿਹੜਾ ਵਾ ਉਹ ਵੀ ਐਡਾ ਵਧੀਆ ਸਰੀਆ ਤੇ ਵਧੀਆ ਸੀਮੈਂਟ ਨਹੀਂ ਪਿਆ ਉਹਦੇ 'ਚ ਵੀ। ਉਹ ਵੀ ਇੱਥੇ ਠੇਕੇਦਾਰ ਨੇ ਐਡੀ ਕਾਰਜਕਾਰੀ ਮਾੜੀ ਦਿਖਾਈ ਹੋਈ ਆ ਵੀ ਸਾਰਾ ਹੀ ਜਿਹੜਾ ਵਾ ਸਿਸਟਮ ਇੱਥੋਂ ਦਾ ਉਹ ਆਪਣਾ ਪੈਸਾ ਲੈ ਕੇ ਇੱਥੋਂ ਨਿਕਲ ਜੂਗਾ। ਫੇਰ ਲੋਕ ਰੋਂਦੇ ਰਹਿਣਗੇ ਸਰਕਾਰ ਨੂੰ, ਸਰਕਾਰ ਕਹੂ ਵੀ ਹੁਣ ਤੇ ਬਣੀਆਂ ਅਜੇ, ਇਹ ਗਾਂਹ ਛੇਤੀ ਕਿੱਥੋਂ ਬਣਾਈ ਅਸੀਂ। ਪਰ ਜਿੰਨਾ ਵੀ ਇਸ ਸਟੇਸ਼ਨ ਤੇ ਮਾਲ ਲੱਗਾ, ਸਾਰਾ 2 ਨੰਬਰ ਦਾ ਮਾਲ ਲੱਗਾ। ਨੰਬਰ 4 ਤੋਂ ਇੱਟ ਜਿਹੜੀ ਆ ਉਹ ਵੀ ਪਿੱਲੀ ਇੱਟ ਜਿਹੜੀ ਸੁੱਟ ਦਿੰਦੇ ਨੇ, ਉਹ ਲਾਈ ਇੱਥੇ ਲਿਆਣ ਕੇ। ਜਦੋਂ ਘੁੜਕਾ ਆਉਂਦਾ, ਗੱਡੀ ਆਉਂਦੀ, ਉਹਦੇ ਉੱਤੇ ਫਟਾਫਟ ਪਾਣੀ ਪਾ ਦਿੰਦੇ ਨੇ, ਐਂ ਲੱਗੂ ਵੀ ਜਿੱਦਾਂ ਚੰਗੀ ਇੱਟ ਆ ਰਹੀ ਆ, ਪਰ ਬਿਲਕੁਲ ਪਿੱਲੀ ਇੱਟ ਆ ਰਹੀ ਆ। ਅਸੀਂ ਡੀਸੀ ਸਾਹਿਬ ਨੂੰ, ਆਪਣੇ ਮਹਿਕਮੇ ਨੂੰ ਕਵਾਂਗੇ, ਇਹ ਸਾਰਾ ਇੱਥੋਂ ਦੇ ਲੋਕਾਂ ਨੂੰ ਸੱਦ ਕੇ, ਪੰਚਾਇਤਾਂ ਨੂੰ ਸੱਦ ਕੇ ਚੈੱਕ ਕੀਤਾ ਜਾਵੇ ਵੀ ਇਹ ਜਿਹੜਾ ਸਿਸਟਮ ਇੱਥੇ ਚੱਲ ਰਿਹਾ ਉਹ ਸਹੀ ਆ ਕਿ ਗਲਤ ਆ। ਜੇ ਗਲਤ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਤੋਂ ਦੁਬਾਰਾ ਬਣਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ ਤੁਹਾਡਾ?
ਰਾਜਵੀਰ ਸਿੰਘ।
ਕੀ ਮਸਲਾ ਕੀ ਹੈ ਜੀ?
ਮਸਲਾ ਜੋ ਅੱਜ ਰੇਲਵੇ ਸਟੇਸ਼ਨ ਘਰਿਆਲਾ ਹੈ, ਜੋ ਬਹੁਤ ਪੁਰਾਣੀ ਰੇਲਵੇ ਲਾਈਨ ਜਿਹੜੀ ਲਾਹੌਰ ਨੂੰ ਚੱਲਦੀ ਰਹੀ ਹੈ ਅੰਗਰੇਜ਼ਾਂ ਦੇ ਟਾਈਮ ਦੀ, ਉਸ ਟਾਈਮ ਦੀਆਂ ਵੀ ਇਹ ਫਰਸ਼ ਤੇ ਜੇ ਇੱਟਾਂ ਹੈਗੀਆਂ ਸੀ, ਪਰ ਇਹ ਜਿਹੜਾ ਇੱਕ ਨਵਾਂ ਪਲੇਟਫਾਰਮ ਬਣ ਰਿਹਾ ਹੈ, ਅਜੇ ਬਾਰਿਸ਼ ਆਈ ਨਹੀਂ ਗੀ ਤੇ ਜਿਹੜੀ ਇਹ ਪਲੇਟਫਾਰਮ ਦੀ ਕੰਧ ਹੈ ਜਿਹੜੀ ਇੱਕ ਸਾਈਡ ਤੋਂ ਸਭ ਡਿੱਗ ਪਈ ਹੈ ਬਿਨਾਂ ਬਾਰਿਸ਼ ਹੋਣ ਤੋਂ ਹੀ। ਜਿਹੜਾ ਜਿੰਨਾ ਵੀ ਘਟੀਆ ਮਟੀਰੀਅਲ ਆ ਇਸ ਰੇਲਵੇ ਸਟੇਸ਼ਨ ਤੇ ਵਰਤਿਆ ਜਾ ਰਿਹਾ ਹੈ, ਪਰ ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਹੋ ਰਹੀ। ਅਸੀਂ ਸਰਕਾਰ ਨੂੰ, ਰੇਲਵੇ ਵਿਭਾਗ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਮਟੀਰੀਅਲ ਆ ਕੇ ਚੈੱਕ ਕੀਤਾ ਜਾਵੇ। ਜਿਸ ਤਰ੍ਹਾਂ ਹੁਣ ਇਹ ਕੰਧ ਬਣੀ ਹੈ, ਪਲੇਟਫਾਰਮ ਬਣਿਆ ਹੈ, ਜਿਹੜਾ ਉਹਦੇ ਉੱਪਰ ਲੈਂਟਰ ਪਾਇਆ ਉਹਦੇ ਤੇ ਸਾਰੀ ਪੋਲ ਪੈ ਗਈ ਹੈ। ਕੱਲ੍ਹ ਨੂੰ ਕੋਈ ਵੀ ਜਾਂ ਮਾੜਾ ਵਜਨ ਆਉਂਦਾ ਜਾਂ ਸਮਾਨ ਆਉਂਦਾ, ਇਸ ਪਲੇਟਫਾਰਮ ਦਾ ਨੁਕਸਾਨ ਹੁੰਦਾ ਤੇ ਨਾਲ ਜਨਤਾ ਦਾ ਨੁਕਸਾਨ ਹੋਊਗਾ। ਇਸ ਕਰਕੇ ਅਸੀਂ ਸਰਕਾਰ ਨੂੰ, ਰੇਲਵੇ ਮਹਿਕਮੇ ਨੂੰ ਅਪੀਲ ਕਰਦੇ ਹਾਂ, ਇਹ ਜੋ ਤੁਹਾਡਾ ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਇਹਨੂੰ ਆ ਕੇ ਚੈੱਕ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਹੈਲੋ।
ਹਾਂਜੀ ਸਰ।
ਹਾਂਜੀ, ਸਰਦਾਰ ਪਰਮਿੰਦਰ ਸਿੰਘ ਜੀ।
ਹਾਂਜੀ ਸਰ, ਹਾਂਜੀ।
ਅੱਛਾ, ਬੇਨਤੀ ਹੈ ਕਿ ਸਰ ਜਿਹੜਾ ਪਲੇਟਫਾਰਮ ਦੀ ਕੰਧ ਡਿੱਗੀ ਹੈ, ਕਾਰਨ ਕੀ ਹੈ? ਅਜੇ ਤਾਂ 2 ਮਹੀਨੇ ਹੀ ਹੋਏ ਕੰਧ ਹੋਈ ਨੂੰ ਜੀ।
ਸਰ, ਕੰਧ ਦਾ ਮੈਂ ਦੱਸਦਾ ਤੁਹਾਨੂੰ ਰੀਜ਼ਨ ਕੀ ਸੀ ਡਿੱਗੀ। ਇਹਦੇ 'ਚ ਨਾ ਉੱਪਰ ਵਿੱਚ ਪਈ ਆ ਪਿਛਲੇ ਪਾਸੇ ਇਹਦੇ ਬਿਜਲੀ ਦੀ ਪਾਈਪ।
ਠੀਕ ਹੈ ਜੀ।
ਬਿਜਲੀ ਦੀ ਇਲੈਕਟ੍ਰੀਕਲ ਦੀ ਪਾਈਪ ਜਿਹੜੀ ਪਈ ਆ, ਉਹ ਪਾਈਪ ਦਾ ਮੂੰਹ ਉੱਪਰੋਂ ਖੁੱਲਾ ਰਹਿ ਗਿਆ।
ਠੀਕ ਹੈ ਜੀ।
ਜਿਹਦੇ ਕਰਕੇ ਉਹ ਪਾਣੀ ਦੀ ਆ ਵਿੱਚ ਸੀਪੇਜ ਹੋਈ ਆ।
ਠੀਕ ਹੈ ਜੀ।
ਹੋਣਾ ਹੁੰਦਾ ਉਹ ਬਣ ਡਿਆ ਆ ਤੇ ਉਹ ਅਜੇ ਇਹਨਾਂ ਖਿਆਲ ਨਹੀਂ ਕੀਤਾ, ਉਤੋਂ ਸਿਰਫ ਖੁੱਲਾ ਰਹਿ ਗਿਆ ਮੂੰਹ ਤੇ ਉਹ ਜਿਹੜਾ ਪਾਣੀ ਪਲੇਟਫਾਰਮ ਦਾ ਸੀ ਉਹਦੇ 'ਚ ਐਂਟਰ ਕਰ ਗਿਆ।
ਨਹੀਂ ਚਲੋ ਮੈਂ ਮੰਨਦੇ ਗੱਲ, ਅਜੇ ਸਿਰਫ 2 ਮਹੀਨੇ ਹੋਏ ਆ ਇੱਥੇ ਦਾ, ਅਜੇ ਜਿਹੜੀ ਜਗ੍ਹਾ ਖਾਲੀ ਹੈ ਉੱਥੇ ਤਾਂ ਮੇਰੇ ਖਿਆਲ ਨਾਲ ਪਾਣੀ ਵੀ ਮੇਰੇ ਖਿਆਲ ਨਾਲ 5-5 ਫੁੱਟ ਭਰ ਜਾਂਦਾ।
ਤੇ ਉਸ ਤੋਂ ਉੱਪਰ।
ਸਰ, ਸਾਨੂੰ ਪਾਣੀ ਉਸ ਨਾਲ ਨਹੀਂ ਮਤਲਬ ਕੋਈ, ਸਾਨੂੰ ਤੇ ਇਹ ਆ ਕਿ ਪਲੇਟਫਾਰਮ ਤੋਂ ਪਾਣੀ ਨਹੀਂ ਜਾਣਾ ਚਾਹੀਦਾ ਥੱਲੇ ਪਲੇਟਫਾਰਮ।
ਠੀਕ ਹੈ ਜੀ। ਜਿਹੜੇ ਸਰ ਲੋਕ ਕਹਿੰਦੇ ਆ ਕਿ ਸਾਰੀ ਪਿੱਲੀ ਇੱਟ ਹੈ ਤੇ 6 1 ਦਾ।
ਉਹ ਨਹੀਂ ਭਰਾ ਮੇਰਿਆ, ਤੁਸੀਂ ਉਹਦੇ 'ਚ ਤੁਸੀਂ ਬੇਫਿਕਰ ਰਹੋ। ਜੇ ਤੁਸੀਂ ਕਹੋ ਤੇ ਮੈਂ ਤੁਹਾਡੇ ਸਾਹਮਣੇ, ਤੁਸੀਂ ਜਿਸ ਲੈਬਾਰਟਰੀ 'ਚ ਕਹੋਗੇ ਉਹ ਭੇਜ ਦਿਆਂਗਾ, ਉਹਦੇ 'ਚ ਕੋਈ ਦਿੱਕਤ ਨਹੀਂ ਆ ਵੀਰ ਜੀ।
ਜਿਹੜੇ ਨਹੀਂ, ਸੀਮੈਂਟ ਤੁਹਾਡੇ ਮਜ਼ਦੂਰ ਹੀ ਕਹਿੰਦੇ ਕਿ 6 1 ਦਾ ਵਰਤ ਰਹੇ ਅਸੀਂ ਜੀ।
1.6 ਦਾ ਸਾਡੀ ਸਪੈਸੀਫਿਕੇਸ਼ਨ ਨਹੀਂ ਸਰ, 6 ਦੀ ਆ। ਤੁਸੀਂ ਰੇਲਵੇ ਦੇ ਜਾਂ PWD ਦਾ ਕਿਸੇ ਨੂੰ ਪੁੱਛ ਲਿਓ ਕਿ ਕੀ ਸਪੈਸੀਫਿਕੇਸ਼ਨ ਹੁੰਦੀ ਆ ਬ੍ਰਿਕ ਵਰਕ 'ਚ।
ਹਾਂਜੀ। ਠੀਕ ਹੈ ਜੀ। ਸਰ, ਜਿਹੜੇ ਹੁਣ ਕੰਧ ਕਰ ਰਹੇ ਜੇ, ਇਹ ਲੀਕੇਜ ਬੰਦ ਕੀਤੀ ਜਾ ਰਹੀ ਹੈ ਸਾਰੀ?
ਮੈਂ ਮੰਨਦਾ 6 ਦੀ ਆ। ਹਾਂਜੀ। ਲੀਕੇਜ ਨਹੀਂ ਸਰ, ਉਹਦੇ 'ਚ ਪਾਣੀ ਲੀਕੇਜ ਆਉਣੀ ਨਹੀਂ ਚਾਹੀਦੀ ਉਹਦੇ 'ਚ ਸਿਰਫ ਪਾਣੀ।
ਤੇ ਉਹ ਤਾਂ ਤੁਸੀਂ ਸਰ ਫਿਰ ਵੀ ਪਲੇਟਫਾਰਮ ਤੋਂ ਫੁੱਟ ਪਿਛਾਂਹ ਰੱਖ ਕੇ ਕਰਨ ਦੇ, ਅੱਧਾ ਫੁੱਟ, ਉਹ ਤਾਂ ਤੁਸੀਂ ਫੁੱਟ ਅੱਧਾ ਫੁੱਟ ਪਿਛਾਂਹ ਰੱਖ ਕੇ ਕਰਨ ਦੇ ਜੇ, ਉਹਦੇ ਵਿੱਚ ਤਾਂ ਫਿਰ ਉਹੀ ਮਸਲਾ ਹੱਲ ਰਹੇਗਾ।
ਕੀ ਮਤਲਬ ਸਰ? ਉਹ ਨਹੀਂ ਆਏਗਾ। ਮੈਂ ਇਹਨੂੰ ਉੱਪਰੋਂ ਸੀਲ ਕਰਵਾਉਣਾ ਹੈ, ਉੱਪਰੋਂ ਬ੍ਰੇਕ ਉਹ ਤਾਂ ਛੱਡਿਆ ਕਿ ਪਿਛਲੇ ਪਾਸੇ ਜਗ੍ਹਾ ਪੋਲੀ ਨਾ ਰਵੇ, ਉਹ ਮਿੱਟੀ ਭਰ ਲੈਣ ਚੰਗੀ ਤਰ੍ਹਾਂ।
ਮਤਲਬ ਮੇਨ ਤੁਹਾਡਾ ਕਹਿਣਾ ਕਿ ਇੱਟ ਤੁਸੀਂ ਵਧੀਆ ਲਾਉਂਦੇ ਜੀ।
100%, 100% ਜੋ ਸਾਡੀ ਸਪੈਸੀਫਿਕੇਸ਼ਨ ਕਹਿੰਦੀ ਹੈ ਸਰ, ਉਹਦੇ ਅਕੋਰਡਿੰਗਲੀ ਪ੍ਰੋਪਰਲੀ ਚੈੱਕ ਹੋ ਕੇ ਲੱਗ ਰਹੀ ਹੈ।
ਮਤਲਬ ਤੁਸੀਂ ਕਹਿ ਰਹੇ ਕਿ ਜੋ ਮਹਿਕਮਾ ਕਹਿ ਰਿਹਾ ਅਸੀਂ ਉਹ ਇੱਟ ਲਾ ਰਹੇ ਹਾਂ।
ਸਰ, ਮਹਿਕਮਾ ਨਹੀਂ ਹੈ, ਜੋ ਸਪੈਸੀਫਿਕੇਸ਼ਨ ਰਿਕੁਆਇਰਡ ਹੈ, ਜੋ ਸਪੈਸੀਫਿਕੇਸ਼ਨ ਹੈ ਰਿਕੁਆਇਰਡ ਹੈ।
ਠੀਕ ਹੈ ਜੀ।
1.6 ਦਾ ਬ੍ਰਿਕ ਵਰਕ ਹੁੰਦਾ, 1.6 ਦਾ ਹੀ ਲੱਗ ਰਿਹਾ।
ਠੀਕ।